ਭਗਵੰਤ ਮਾਨ, ਸ਼ਰਮ ਕਰੋ। ਸ਼ਰਮ ਕਰੋ, ਸ਼ਰਮ। ਆਮ ਆਦਮੀ ਪਾਰਟੀ।
ਖੋਲ ਜਾਓ, ਖੋਲ ਜਾਓ, ਖੋਲ ਜਾਓ, ਖੋਲ ਜਾਓ, ਖੋਲ ਜਾਓ, ਖੋਲ ਜਾਓ, ਪਿੱਛੇ ਹੋ ਜਾਓ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਵਿਸ਼ਾਲ। ਖੋਲ ਜਾਓ, ਖੋਲ ਜਾਓ, ਥੋੜਾ ਖੋਲ ਜਾਓ, ਪਿੱਛੇ ਪਿੱਛੇ ਹੋ ਜਾਓ ਨਾ।
ਹੋਰ ਸ਼ਾਹ ਜੀ, ਕੀ ਹਾਲ ਜੀ?
ਪੰਜਾਬ ਸਰਕਾਰ ਹਾਏ ਹਾਏ! ਕੂੜੇ ਦੇ ਢੇਰ ਲਾਉਣ ਵਾਲੀ ਸਰਕਾਰ ਹਾਏ ਹਾਏ! ਕੂੜੇ ਦੇ ਢੇਰ ਲਾਉਣ ਵਾਲੀ ਸਰਕਾਰ ਹਾਏ ਹਾਏ! ਨਸ਼ਾ ਵੇਚਣ ਵਾਲੀ ਸਰਕਾਰ ਹਾਏ ਹਾਏ! ਲੋਕਾਂ ਨੂੰ ਗੰਦਾ ਪਾਣੀ ਪਿਉਣ ਵਾਲੀ ਸਰਕਾਰ ਹਾਏ ਹਾਏ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭੇਜ ਦੀ ਬਣਾ ਕੇ। ਆਇਆ ਨਹੀਂ ਕੋਕੋ, ਮੈਂ ਚਾਹ ਪੀ।
ਮੁਰਦਾਬਾਦ!
ਉਹ ਦੋ ਜਾਈ।
ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਐਵੇਂ ਅੱਗੇ ਵਧੀ
ਹਾਏ ਹਾਏ!
ਸਾਡੀ ਚੱਲਣੀ ਨਹੀਂ।
ਹਾਏ ਹਾਏ!
ਤੇਰੇ ਵੱਲ ਚੱਲਣਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਸਰਕਾਰ ਹਾਏ ਹਾਏ!
ਨਹੀਂ, ਮੈਂ ਕਿਹਾ ਤੁਹਾਡੇ ਬਾਹਰ ਹੀ
ਸਰਕਾਰ ਹਾਏ ਹਾਏ! ਗੰਦਾ ਪਾਣੀ ਪਿਆਉਣ ਵਾਲੀ ਸਰਕਾਰ ਹਾਏ ਹਾਏ!
तस्वीरें हैं भारतीय जनता पार्टी के केंद्रीय विधानसभा के इंचार्ज राम चावला, डॉक्टर राम चावला की अगुवाई में यहाँ पर उद्घाटन किया जाता है आम आदमी पार्टी।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੂੜਿਆਂ ਦੇ ਢੇਰ ਲਾਉਣ ਵਾਲੀ ਸਰਕਾਰ ਮੁਰਦਾਬਾਦ! ਕੂੜਿਆਂ ਦੇ ਢੇਰ ਲਾਉਣ ਵਾਲੀ ਸਰਕਾਰ ਮੁਰਦਾਬਾਦ! ਗੰਦਾ ਪਾਣੀ ਪਿਉਣ ਵਾਲੀ ਸਰਕਾਰ।
ਟਰੈਕਟਰ ਸਾਹਿਬ, ਪਿੱਛੇ ਆ ਜਾਓ।
ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੂੜੇ ਦੇ ਢੇਰ ਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਦਾ ਪਾਣੀ ਪਿਆਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠੀ ਸਰਕਾਰ ਹਾਏ ਹਾਏ! ਝੂਠੀ ਸਰਕਾਰ ਹਾਏ ਹਾਏ! ਨਿਕੰਮੀ ਸਰਕਾਰ ਹਾਏ ਹਾਏ! ਨਿਕੰਮੀ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਭੈਣੀ ਵਾਹ।
ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਦਾ ਪਾਣੀ ਬਣਾਉਣ ਵਾਲੀ ਸਰਕਾਰ ਮੁਰਦਾਬਾਦ!
ਖੜੇ ਕਰਕੇ ਰੱਖੋ। ਅੱਗੇ ਆ ਯਾਰ, ਅੱਗੇ ਆਓ। ਇੱਧਰ ਆਓ, ਇੱਧਰ ਆਓ ਸ਼ਾਂਤੀ ਭਾਜੀ, ਇੱਧਰ ਆਓ, ਇੱਧਰ ਮੂੰਹ ਇੱਧਰ ਕਰੋ, ਮੂੰਹ ਇੱਧਰ ਕਰੋ।
ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਉੱਚੇ ਕਰਕੇ ਰੱਖੋ ਹੱਥ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉੱਚੇ ਰੱਖੋ ਹੱਥ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਯਾਰ ਲੱਗ ਲੈਣ ਦੇ ਯਾਰ, ਆਪੇ ਪਿੱਛੇ ਆਣਾ ਸਾਰੇ ਨੇ। ਲਾਓ, ਲਾਓ, ਰਾਮ ਜੀ ਲਾਓ। ਸਾੜੀ ਜਾਊਗਾ, ਕੋਈ ਗੱਲ ਨਹੀਂ। ਲਾਓ, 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 ਸ਼ਾਬਾਸ਼। ਭਾਈ, ਥੋੜਾ ਪਿੱਛੇ ਆਓ ਯਾਰ। ਕੋਈ ਨਾ ਇਹਨਾਂ ਨੂੰ।
ਅੱਗੇ ਆਓ, ਅੱਗੇ ਆਓ। ਸ਼ੈਂਟੀ ਭਾਈ। ਇੱਧਰ ਆਓ। ਹੱਥ ਖੜੇ ਕਰੋ। ਦੋਨੋਂ, ਦੋਨੋਂ। ਜਿਹੜਾ ਕੀਤਾ ਗਿਆ ਹਾਲ ਗੇਟ ਤੇ, ਕੀ ਕਹਿਣਾ ਚਾਹੁੰਦੇ?
अगर गरूर है सत्ता का इस कदर तो, अगर गरूर है सत्ता का इस कदर तो हम भी तख्तों को पलटने का हुनर रखते हैं मान साहब। भारतीय जनता पार्टी के कार्यकर्ता भी तख्तों को पलटने का हुनर रखते हैं। ਅੱਜ ਦਾ ਜਿਹੜਾ ਪ੍ਰੋਟੈਸਟ ਸੀ ਜੀ, ਇਹ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਕੇਂਦਰੀ ਹਲਕੇ ਵੱਲੋਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਰਜਕਰਤਾ ਇਕੱਠੇ ਹੋਏ ਨੇ ਇੱਥੇ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਪ੍ਰੋਟੈਸਟ ਹੈ, ਪ੍ਰਦਰਸ਼ਨ ਕੀਤਾ ਗਿਆ ਹੈ, ਮੇਰੇ ਖਿਆਲ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਾਰਜਕਰਤਾ ਇੱਥੇ ਆਏ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਿਰਫ ਭਾਜਪਾ ਦੇ ਕਾਰਜਕਰਤਾ ਨਹੀਂ ਸੀ, ਇਹ ਉਹ ਲੋਕ ਸੀਗੇ ਜਿਹੜੇ ਜਨਤਾ ਤੋਂ ਸਤਾਏ ਹੋਏ ਲੋਕ ਨੇ, ਦੁਖੀ ਲੋਕ ਨੇ, ਜਿਨ੍ਹਾਂ ਨੇ ਜਿਹੜੇ ਝੂਠੇ ਵਾਅਦੇ ਸਰਕਾਰ ਨੇ ਕੀਤੇ ਸੀ, ਉਹਨਾਂ ਨੂੰ ਸੁਣ ਕੇ ਲੋਕਾਂ ਨੇ ਵੋਟਾਂ ਪਾਈਆਂ ਸਰਕਾਰ ਨੂੰ। ਉਹ ਵਾਅਦੇ ਪੂਰੇ ਨਹੀਂ ਹੋਏ। ਉਹ ਵਾਅਦਿਆਂ ਨੂੰ ਪੂਰਾ ਕਰਾਉਣ ਵਾਸਤੇ ਉਹ ਦੁਖੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਸੀ, ਉਹਨਾਂ ਨੇ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ ਏ। ਮੈਂ ਤੁਹਾਡੇ ਚੈਨਲ ਦਾ ਵੀ ਪਹਿਲੇ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਲੋਕਾਂ ਦੀਆਂ ਪਰੇਸ਼ਾਨੀਆਂ, ਜਦੋਂ ਅਸੀਂ ਸੜਕਾਂ ਤੇ ਆਏ ਹਾਂ, ਉਹਨਾਂ ਨੂੰ ਇੱਥੇ ਯਾਦ ਕਰਾਉਣ ਵਾਸਤੇ ਤੇ ਤੁਹਾਡੇ ਚੈਨਲ ਵਾਲੇ ਸਾਰੇ ਆ ਕੇ ਮੇਰੇ ਵੀਰ, ਮੈਂ ਕਹਿੰਦਾ ਤੁਹਾਡੀ ਖਬਰ ਭਗਵੰਤ ਮਾਨ ਸਾਹਿਬ ਨੂੰ ਜ਼ਰੂਰ ਪਹੁੰਚੇ ਬਈ ਅੰਮ੍ਰਿਤਸਰ ਦੇ ਲੋਕ ਕਿੰਨੇ ਕੁ ਪਰੇਸ਼ਾਨ ਹੈ। ਸਿਰਫ ਇਹ ਕੇਂਦਰੀ ਹਲਕੇ ਦੇ ਲੋਕ ਸੀ। ਮੈਨੂੰ ਲੱਗਦਾ ਵੀ ਜੇ ਅੰਮ੍ਰਿਤਸਰ ਦੀ ਜਨਤਾ ਆ ਜਾਵੇ ਤੇ ਫਿਰ ਤੇ ਇੱਥੇ 1000, 5-4 ਹਜ਼ਾਰ ਬੰਦਾ ਹੀ ਇਕੱਠਾ ਹੋ ਜਾਵੇ, ਜਿਹੜੇ ਲੋਕ ਦੁਖੀ ਨੇ। ਅੱਜ ਦੇਖੋ ਤੁਸੀਂ, ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਰਹੇ ਨੇ ਲੋਕ। ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੇਰੀ ਵਾਰਡ ਦੇ ਵਿੱਚ ਛੱਜੂ ਮਿਸ਼ਰ ਦੀ ਗਲੀ 'ਚ ਲੋਕਾਂ ਨੇ ਗੰਦਾ ਪਾਣੀ ਪੀਤਾ। ਇੱਕ ਬਜ਼ੁਰਗ ਦੀ, ਮੈਂ ਮਰਡਰ ਕਵਾਂਗਾ ਸਰਕਾਰ ਵੱਲੋਂ, ਇਹ ਗੰਦਾ ਪਾਣੀ ਪੀਣ ਨਾਲ ਉਹਨੂੰ ਵਿਚਾਰੇ ਨੂੰ ਬਿਮਾਰੀ ਲੱਗੀ, ਬਿਮਾਰੀ ਤੋਂ ਬਾਅਦ ਉਹਦੀ ਡੈਥ ਹੋ ਗਈ। ਕੱਲ੍ਹ ਉਹਦਾ ਸੰਸਕਾਰ ਸੀ। ਕੂੜੇ ਦੇ ਢੇਰ ਜਗ੍ਹਾ ਜਗ੍ਹਾ ਤੇ ਲੱਗੇ ਪਏ ਨੇ। ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਮਾਨ ਸਾਹਿਬ, ਕਿਤੇ ਆ ਕੇ ਜ਼ਮੀਨ ਤੇ ਤੇ ਵੇਖੋ ਕੀ ਹਾਲ ਹੈ ਇੱਥੇ ਅੰਮ੍ਰਿਤਸਰ ਦੇ, ਅੰਮ੍ਰਿਤਸਰ ਦੀ ਜਨਤਾ ਦਾ ਕੀ ਹਾਲ ਹੈ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਯਾਰ। जनता से किए हुए वादे को, जनता से किए हुए वादे को अगर भूलने लगे सरकार यहाँ, जनता से किए हुए वादों को अगर भूलने लगे सरकार यहाँ, हर रोज़ अपनी बातों को बदलने लगे जब सरकार यहाँ, हर रोज़ अपनी बातों को बदलने लगे जब सरकार यहाँ, तमाशा नहीं है ये तानाशाही है जनाब, कोई आके हमें भी तो बताए एक बार यहाँ। ਸਾਨੂੰ ਵੀ ਤੇ ਆ ਕੇ ਦੱਸੋ, ਅਸੀਂ ਵੀ ਖੜ੍ਹੇ ਆਂ ਇੱਥੇ ਯਾਰ। ਕਿਉਂ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ ਯਾਰ? ਕਿਉਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ? ਕਿਉਂ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ? ਕਿਉਂ ਜਾ ਕੇ ਗੈਂਗਸਟਰ ਘਰਾਂ ਦੇ ਵਿੱਚ ਲੋਕਾਂ ਨੂੰ ਗੋਲੀਆਂ ਮਾਰ ਰਹੇ ਨੇ? ਕਿਉਂ ਲੋਕਾਂ ਨੂੰ ਰੰਗਦਾਰੀ ਵਾਸਤੇ ਫੋਨ ਕੀਤੇ ਜਾ ਰਹੇ ਨੇ? ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਸਰਕਾਰ ਜ਼ਿੰਮੇਵਾਰ ਹੈ? ਮੈਂ ਤੇ ਇਹਦੇ ਵਿੱਚ ਸਰਕਾਰ ਨੂੰ ਹੀ ਸਵਾਲ ਪੁੱਛਣਾ ਚਾਹਾਂਗਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ, ਮਾਨ ਸਾਹਿਬ ਨੂੰ ਜ਼ਰੂਰ ਵੀਡੀਓ ਭੇਜਣਾ। ਭਗਵੰਤ ਮਾਨ ਸਾਹਿਬ, ਇੱਕ ਛੋਟਾ ਜਿਹਾ ਕਾਰਜਕਰਤਾ ਹੈ ਸਰਬਜੀਤ ਸਿੰਘ ਸ਼ੰਟੀ, ਤੁਹਾਨੂੰ ਚੈਲੰਜ ਨਹੀਂ ਮੈਂ ਕਰਦਾ, ਚਲੋ ਤੁਸੀਂ ਮੁੱਖ ਮੰਤਰੀ ਹੋ, ਮੈਂ ਭਾਜਪਾ ਦਾ ਕਾਰਜਕਰਤਾ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਇੱਕ ਵਾਰੀ ਮੇਰੇ ਨਾਲ ਆ ਕੇ ਡਿਬੇਟ ਕਰੋ ਇੱਥੇ ਅੰਮ੍ਰਿਤਸਰ ਦੇ ਵਿੱਚ ਆ ਕੇ, ਤੁਹਾਨੂੰ ਮੈਂ ਇੱਕ ਇੱਕ ਗਲੀ ਦਾ ਹਾਲ ਦੱਸਾਂ, ਇੱਕ ਇੱਕ ਬਾਜ਼ਾਰ ਦਾ ਹਾਲ ਦੱਸਾਂ, ਕਿੱਥੇ ਲੋਕਾਂ ਦੇ ਸਿਰਾਂ ਦੇ ਉੱਤੇ ਬਿਜਲੀ ਦੀਆਂ ਤਾਰਾਂ ਲੰਘਦੀਆਂ ਪਈਆਂ ਨੇ, ਕਰੰਟਾਂ ਨਾਲ ਲੋਕੀ ਮਰ ਰਹੇ ਨੇ ਯਾਰ, ਲੋਕੀ ਪਰੇਸ਼ਾਨ ਹੋ ਗਏ ਨੇ, ਦੁਖੀ ਹੋ ਗਏ ਨੇ। ਮਾਨ ਸਾਹਿਬ, ਲੋਕਾਂ ਨੂੰ ਜਵਾਬ ਦਿਓ ਅੰਮ੍ਰਿਤਸਰ ਆ ਕੇ। ਜੇ ਤੁਸੀਂ ਜਵਾਬ ਨਹੀਂ ਦਿਓਗੇ, ਅੱਜ ਭਾਜਪਾ ਇਕੱਠੀ ਹੋਈ ਹੈ, ਕੱਲ੍ਹ ਸਾਰਾ ਅੰਮ੍ਰਿਤਸਰ ਸ਼ਹਿਰ ਇਕੱਠਾ ਸੜਕਾਂ ਤੇ ਹੋਏਗਾ ਔਰ ਫਿਰ ਅਸੀਂ ਨਗਰ ਨਿਗਮ ਦੇ ਬਾਹਰ ਇਕੱਠੇ ਹੋਵਾਂਗੇ। ਲੋੜ ਪਈ ਅਸੀਂ ਚੰਡੀਗੜ੍ਹ ਜਾ ਕੇ ਵੀ ਪ੍ਰਦਰਸ਼ਨ ਕਰਾਂਗੇ।
ਕਿਸ ਤਰ੍ਹਾਂ ਵੇਖਦੇ ਪਏ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋ ਰਹੇ, ਇਹਨੂੰ ਕਿੱਦਾਂ ਵੇਖਦੇ?
ਕਾਰਪੋਰੇਸ਼ਨ ਦੇ ਇਲੈਕਸ਼ਨ ਯਾਰ ਇਹਨਾਂ ਕੀ ਕਰਾਉਣੇ ਨੇ ਯਾਰ, ਕੁਝ ਸਰਕਾਰ ਦੇ ਕੁਝ ਪੱਲੇ ਨਹੀਂ ਹੈਗਾ ਮੈਨੂੰ ਲੱਗਦਾ ਯਾਰ। ਕਾਰਪੋਰੇਸ਼ਨ ਦੇ ਇਲੈਕਸ਼ਨ ਅੱਜ ਹੋ ਜਾਣ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, 85 ਦੀਆਂ 85 ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤ ਕੇ ਕਾਰਪੋਰੇਸ਼ਨ ਦਾ ਮੇਅਰ ਬਣਾਏਗੀ। ਔਰ ਉਸ ਤੋਂ ਬਾਅਦ ਅਸੀਂ ਲੋਕਾਂ ਨੂੰ ਦੱਸਾਂਗੇ ਵੀ ਕੂੜੇ ਦੇ ਢੇਰ ਕਿੱਥੇ ਗਏ ਨੇ। ਕੂੜੇ ਦੇ ਢੇਰ, ਇੱਕ ਵੀ ਕੂੜੇ ਦਾ ਢੇਰ ਤੁਹਾਨੂੰ ਸਾਡੀ ਕਾਰਪੋਰੇਸ਼ਨ ਦੇ ਵਿੱਚ ਨਜ਼ਰ ਆ ਗਿਆ ਤੇ ਮੈਂ ਉਸੇ ਵੇਲੇ ਆਪਣੇ ਪਦ ਤੋਂ ਅਸਤੀਫਾ ਦੇ ਦਾਂਗਾ। ਲੋਕ ਜਵਾਬ ਮੰਗਦੇ ਪਏ ਨੇ। ਇਹਨਾਂ ਨੇ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਇਲੈਕਸ਼ਨ ਕਰਾਉਣੇ ਨੇ। ਹਾਈ ਕੋਰਟ ਨੇ ਇਹਨਾਂ ਨੂੰ ਕਿਹਾ ਕਰਾਓ ਤੇ ਇਹ ਸੁਪਰੀਮ ਕੋਰਟ 'ਚ ਭੱਜ ਗਏ ਨੇ। ਸਰਕਾਰ ਫੇਲੀਅਰ ਸਰਕਾਰ ਏ, ਫੇਲੀਅਰ ਸਰਕਾਰ। ਮਾਨ ਸਾਹਿਬ, ਜਵਾਬ ਦਿਓ ਲੋਕਾਂ ਨੂੰ, ਕੂੜੇ ਦੇ ਢੇਰ ਕਦੋਂ ਚੁੱਕੇ ਜਾਣਗੇ? ਸਾਹਮਣੇ ਸਬਜ਼ੀ ਮੰਡੀ ਏ, ਮੇਰਾ ਕਾਰਿਆਲੇ ਉੱਥੇ, ਮੈਂ ਉੱਥੇ ਆਪਣੇ ਦਫ਼ਤਰ ਪਾਰਕਿੰਗ 'ਚ ਗੱਡੀ ਲਾਈ ਤੇ ਮੇਰੇ ਗੱਡੀ ਦੇ ਪੈਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ, ਗੰਦ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਾਨਵਰਾਂ ਦੀਆਂ ਟੱਟੀਆਂ, ਮੈਨੂੰ ਕਹਿਣ ਲੱਗਿਆਂ ਵੀ ਸ਼ਰਮ ਆਉਂਦੀ ਪਈ ਹੈ, ਮੇਰੇ ਪੈਰ ਉਹਨਾਂ ਵਿੱਚ ਪਏ, ਪਰ ਲੋਕ ਬਿਮਾਰੀ ਨਾਲ ਮਰ ਰਹੇ ਨੇ। ਸਬਜ਼ੀ ਮੰਡੀ ਦੇ ਲੋਕ, ਗੁਜਰਾਤੀ ਬਸਤੀ ਹੈ ਨਾਲ, ਗੁਜਰਾਤੀ ਬਸਤੀ ਚਲ ਜਾਓ, 2-2 ਫੁੱਟ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਮਾਨ ਸਾਹਿਬ, ਜਿਹੜੀ ਆ ਪੰਜ ਦਰਿਆਵਾਂ ਦੀ ਧਰਤੀ ਏ, ਇਹਨੂੰ ਪੰਜ ਦਰਿਆਵਾਂ ਦੀ ਧਰਤੀ ਰਹਿਣ ਦਿਓ, ਇਹਨੂੰ ਲਹੂ ਦੀ ਧਰਤੀ ਨਾ ਬਣਾਓ।
ਦੇਖੋ, ਅੱਜ ਦਾ ਪ੍ਰੋਟੈਸਟ ਜਿਹੜਾ ਵਾ, ਉਹ ਜਿਹੜੀਆਂ ਜਨਤਾ ਨੂੰ ਮੂਲਭੂਤ ਸੁਵਿਧਾਵਾਂ, ਜੋ ਉਹਨਾਂ ਦਾ ਹੱਕ ਹੈ, ਘੱਟੋ ਘੱਟ ਸ਼ਹਿਰ 'ਚ ਸਫਾਈ, ਕੂੜੇ ਦੀ ਲਿਫਟਿੰਗ, ਉਹਦੇ ਖਿਲਾਫ ਅਸੀਂ ਅੱਜ ਨਗਰ ਨਿਗਮ ਔਰ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਦੇ ਪਏ ਆ, ਕਿਉਂਕਿ ਤੁਸੀਂ ਸਾਰੇ ਸ਼ਹਿਰ 'ਚ ਰਹਿੰਦੇ ਆ ਔਰ ਸ਼ਹਿਰ ਦੇ ਅੰਦਰ ਇਹ ਹਾਲਾਤ ਨੇ। ਅਗਰ ਤੁਸੀਂ ਇੱਕ ਬਾਜ਼ਾਰ 'ਚ ਵੀ ਚੱਲ ਜਾਓ ਤਾਂ ਤੁਹਾਨੂੰ 10-10 ਕੂੜੇ ਦੇ ਢੇਰ ਦਿਖਦੇ ਨੇ ਔਰ ਉਹਨਾਂ ਦੀ ਲਿਫਟਿੰਗ ਨਹੀਂ ਹੁੰਦੀ ਪਈ। ਸਾਡੇ ਬੱਚੇ ਬਿਮਾਰ ਹੁੰਦੇ ਪਏ ਆ, ਇੰਨਾ ਪ੍ਰਦੂਸ਼ਣ ਹੋ ਗਿਆ, ਲੋਕ ਬਿਮਾਰੀਆਂ ਨਾਲ ਜੂਝਦੇ ਪਏ ਨੇ, ਲੇਕਿਨ ਸਰਕਾਰ ਦੇ ਉੱਤੇ ਕੋਈ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਇਹਨਾਂ ਦੇ ਆਪਣੇ ਐਮਐਲਏ ਵਿਧਾਨ ਸਭਾ ਦੇ ਵਿੱਚ ਕੂੜੇ ਦੀ ਗੱਲ ਕਰਦੇ ਪਏ ਨੇ, ਇਹਨਾਂ ਸਾਡੇ ਐਮਪੀ ਉਹ ਭੁੱਖ ਹੜਤਾਲ ਦੀ ਗੱਲ ਕਰਦੇ ਪਏ ਹੈ। ਬੜੀ ਚੰਗੀ ਗੱਲ ਹੈ, ਪਰ ਮੈਂ ਐਮਪੀ ਸਾਹਿਬ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ। ਉਹਨਾਂ ਨੇ ਕਿਹਾ ਵੀ ਘੱਟੋ ਘੱਟ ਪੌਸ਼ ਏਰੀਏ ਦੀ ਤੇ ਕਾਰਪੋਰੇਸ਼ਨ ਸਫਾਈ ਕਰਾ ਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਕਿਆ ਸ਼ਹਿਰ ਦੇ ਅੰਦਰ ਕੀੜੇ ਮਕੌੜੇ ਰਹਿੰਦੇ, ਇਨਸਾਨ ਨਹੀਂ ਰਹਿੰਦੇ? ਸਾਰੇ ਜਗ੍ਹਾ ਬਰਾਬਰ ਸਫਾਈ ਹੋਣੀ ਚਾਹੀਦੀ ਹੈ। ਘੱਟ ਤੋਂ ਘੱਟ ਅੰਮ੍ਰਿਤਸਰ ਸ਼ਹਿਰ ਜਿਹੜਾ ਗੁਰੂ ਰਾਮਦਾਸ ਨੇ ਵਸਾਇਆ ਸੀ, ਗੁਰੂ ਰਾਮਦਾਸ ਦੀ ਵਸਾਈ ਨਗਰੀ ਹੈ, ਜਿੱਥੇ ਬਾਹਰ ਅਸੀਂ ਖੜ੍ਹੇ ਹਾਂ, ਅੰਮ੍ਰਿਤਸਰ ਸਿਫਤੀ ਦਾ ਘਰ, ਅੱਜ ਉਹ ਕੂੜੇ ਦਾ ਘਰ ਬਣ ਕੇ ਰਹਿ ਗਿਆ ਹੈ। ਸੋ ਮੇਰੀ ਬੇਨਤੀ ਹੈ ਕਿ ਅਸੀਂ ਸਾਰੇ ਜਿਹੜੇ ਹੈ ਇਸ ਸਰਕਾਰ ਦੇ ਖਿਲਾਫ ਜਦੋਂ ਵੀ ਇਹਨਾਂ ਦੇ ਨੁਮਾਇੰਦੇ ਆਉਂਦੇ ਹੈ, ਉਹਨਾਂ ਨੂੰ ਇਹ ਗੱਲ ਪੁੱਛੀਏ, ਤੁਸੀਂ ਏਡੇ ਏਡੇ ਵੱਡੇ ਵਾਅਦੇ ਕਰਕੇ ਵੀ ਸਾਨੂੰ ਜਿਹੜੀ ਸਰਕਾਰ ਆਈ, ਉਹ ਇੱਕ ਮੂਲਭੂਤ ਸੁਵਿਧਾਵਾਂ, ਸਫਾਈ ਨਹੀਂ ਦੇ ਪਾ ਰਹੀ। ਬਾਕੀ ਗੱਲਾਂ ਤੇ ਨਸ਼ੇ ਬਹੁਤ ਜ਼ਿਆਦਾ ਵਿਕ ਰਿਹਾ, ਲੈਂਡ ਮਾਫੀਆ ਸਕਰੀय ਹੈ, ਰੇਤ ਮਾਫੀਆ ਚੱਲ ਰਿਹਾ ਹੈ, ਲਿਕਰ ਮਾਫੀਆ ਚੱਲ ਰਿਹਾ ਹੈ, ਫਿਰੌਤੀਆਂ ਦੇ ਧਮਕੀਆਂ ਆ ਰਹੀਆਂ, ਲਾਅ ਐਂਡ ਆਰਡਰ the situation ਖਰਾਬ ਹੈ, ਡਕੈਤੀਆਂ ਹੋ ਰਹੀਆਂ। ਮੈਂ ਉਹਦੀ ਗੱਲ ਤੇ ਅੱਜ ਕਰਦਾ ਹੀ ਨਹੀਂ। ਮੈਂ ਤੇ ਗੱਲ ਕਰਦਾ ਵੀ ਜਿਹੜੀਆਂ ਮੂਲਭੂਤ ਸੁਵਿਧਾਵਾਂ, ਸਫਾਈ, ਘੱਟੋ ਘੱਟ ਪੰਜਾਬ ਸਰਕਾਰ ਉਹ ਤੇ ਲੋਕਾਂ ਨੂੰ ਮੁਹੱਈਆ ਕਰਾਏ, ਸਾਫ਼ ਪੀਣ ਦਾ ਪਾਣੀ ਦੇਵੇ।
ਕਾਰਨ ਕੀ ਮੰਨਦੇ ਹੋ ਕਿ ਕਾਰਨ ਕੀ ਮੰਨਦੇ ਹੋ ਵੀ ਜਿਹੜੀਆਂ ਆਮ ਲੋਕਾਂ ਨੂੰ ਸਮੱਸਿਆ ਆ ਰਹੀਆਂ ਵਾ, ਕਿਉਂ ਆ ਰਹੀਆਂ ਵਾ?
ਨਿਕੰਮੀ ਸਰਕਾਰ ਹੈ, ਇਹਨਾਂ ਨੂੰ ਐਕਸਪੀਰੀਅੰਸ ਨਹੀਂ ਹੈ।
ਸਰਕਾਰ ਤੇ ਪੰਜਾਬ ਸਰਕਾਰ ਦੇ ਦਾਅਵੇ ਵੱਡੇ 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 ਕਰਦੀ ਹੈ।
ਦਾਅਵੇ ਕੀਤੇ ਨੇ ਨਾ ਕਈ, ਜਿਹੜੇ ਝੂਠੇ ਦਾਅਵੇ ਕਰਕੇ, ਝੂਠੇ ਵਾਅਦੇ ਕਰਕੇ ਆਈ। ਅਗਰ ਇੰਨੇ ਹੀ ਦਾਅਵੇ ਕਰਨੇ ਤਾਂ ਕਾਰਪੋਰੇਸ਼ਨ ਦੇ ਇਲੈਕਸ਼ਨ 2 ਸਾਲ ਤੋਂ ਡਿਊ ਨੇ, ਕਿਉਂ ਨਹੀਂ ਕਰਾਂਦੀ ਪਈ? ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਅਗਰ ਇਹੀ ਹਾਲ ਰਿਹਾ, ਅਸੀਂ ਕਹਿੰਦੇ ਆ ਵੀ ਇਲੈਕਸ਼ਨ ਕਰਾਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਹਾਡੀ ਔਕਾਤ ਕੀ ਹੈ।
ਅੱਜ ਸੈਂਟਰਲ ਕੰਸਟੀਚੁਐਂਸੀ ਦੇ ਵਿੱਚ ਸਾਡੇ ਪ੍ਰਧਾਨ ਹਰਵਿੰਦਰ ਸੰਧੂ ਜੀ ਦੇ ਨਿਰਦੇਸ਼ਾਂ ਅਨੁਸਾਰ ਰਾਮ ਚਾਵਲਾ ਦੀ ਅਗਵਾਈ ਹੇਠ ਅਸੀਂ ਸਾਰਿਆਂ ਨੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ, ਕਿਉਂਕਿ ਪੰਜਾਬ ਸਰਕਾਰ ਜਦੋਂ ਦੀ ਬਣੀ ਆ, ਇਹਦੇ ਐਮਐਲਏ ਸਾਰੇ ਸੁੱਤੇ ਪਏ ਨੇ। ਕੋਈ ਵੀ ਐਮਐਲਏ ਕੰਮ ਕਰਕੇ ਰਾਜੀ ਨਹੀਂ। ਲੋਕਾਂ ਦੇ ਘਰਾਂ ਦੇ ਅੱਗੇ ਕੂੜਾ ਪਿਆ, ਸਾਰੇ ਸ਼ਹਿਰ ਦੇ ਵਿੱਚ ਕੂੜਾ ਨਜ਼ਰ ਆ ਰਿਹਾ। ਸੀਵਰ ਦੀ ਸਮੱਸਿਆ ਪੂਰੇ ਸ਼ਹਿਰ ਦੇ ਵਿੱਚ ਆ ਔਰ ਜਿਹੜੀ ਇੱਥੇ ਲਾਅ ਐਂਡ ਆਰਡਰ ਦੀ ਵੀ ਕਮੀ ਆ, ਜਗ੍ਹਾ ਜਗ੍ਹਾ ਸਨੈਚਿੰਗ ਔਰ ਖੋਹਾਂ ਹੁੰਦੀਆਂ ਪਈਆਂ ਨੇ ਔਰ ਲੋਕ ਕਤਲੇਆਮ ਕਰਦੇ ਪਏ ਨੇ, ਗੈਂਗਸਟਰਵਾਦ ਇੱਥੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਸਾਰਿਆਂ ਨੇ ਅੱਜ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਿਆਕਰਤਾ ਸੈਂਟਰ ਕੰਸਟੀਚੁਐਂਸੀ ਦਾ ਇੱਥੇ ਆਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਕੂੜਾ ਔਰ ਜਿਹੜੀ ਸੀਵਰ ਦੀ ਸਮੱਸਿਆ ਨਾ ਠੀਕ ਹੋਈ ਤੇ ਅਸੀਂ ਸੜਕਾਂ 'ਤੇ ਉਤਰਾਂਗੇ ਔਰ ਧਰਨਾ ਪ੍ਰਦਰਸ਼ਨ ਨਾਲ ਭੁੱਖ ਹੜਤਾਲ ਵੀ ਰੱਖਾਂਗੇ, ਕਿਉਂਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਇਹ ਸੁੱਤੀ ਪਈ ਆ। ਇਹਨੂੰ ਜਗਾਉਣ ਵਾਸਤੇ ਸਾਰੇ ਕੰਮ ਸਾਨੂੰ ਕਰਨੇ ਪੈਣੇ ਨੇ।
ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਐਮਐਲਏ ਜਿਹੜੇ ਆ ਕੰਮ ਨਹੀਂ ਕਰਦੇ ਪਏ, ਪਰ ਡਾਕਟਰ ਅਜੇ ਗੁਪਤਾ ਲੋਕ ਕਦੀ ਕਿਤੇ ਕੈਂਪ ਲਗਾਇਆ ਜਾਂਦਾ, ਕਦੀ ਕਿਤੇ ਕੈਂਪ ਲਗਾਇਆ ਜਾਂਦਾ, ਕਿਸ ਤਰ੍ਹਾਂ ਵੇਖਦੇ ਆ?
ਦੇਖੋ, ਮਾੜੇ ਮੋਟੇ ਕੰਮ ਜਿਹੜੇ ਸਾਡੀ ਸਰਕਾਰ ਪਿਛਲੇ ਪਏ ਨੇ ਪੈਂਡਿੰਗ, ਉਹ ਪਾਸ ਹੋਏ ਨੇ, ਉਹੀ ਕੰਮ ਹੋ ਰਹੇ ਨੇ। ਔਰ ਇਹ ਜਿਹੜੇ ਕੰਮ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕੋਈ ਕੰਮ ਕਿਸੇ ਦਾ ਪਾਸ ਨਹੀਂ ਹੋਇਆ, ਕਿਉਂਕਿ ਇਹ ਸਰਕਾਰ ਨੂੰ ਡਿਵੈਲਪਮੈਂਟ ਦੀ ਕੋਈ ਲੋੜ ਨਹੀਂ। ਇਹ ਇਹਨਾਂ ਨੇ ਝੂਠੇ ਵਾਅਦੇ ਕਰਕੇ ਆਈ ਸੀ ਔਰ ਅੱਜ ਬੀਬੀਆਂ ਸਾਡੀਆਂ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਕਿਹਾ ਸੀ ਦੇਣ ਵਾਸਤੇ, ਉਹਦੀ ਵੇਟ ਕਰਨ ਡਈ ਆ। ਉਹਨਾਂ ਨਾਲ ਝੂਠ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ ਸੀ ਔਰ ਅੱਜ ਹਰ ਜਿਹੜਾ ਵਰਗ ਆ ਉਹ ਇਸ ਸਰਕਾਰ ਕੋਲੋਂ ਦੁਖੀ ਆ।
ਆ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਮਕਸਦ ਜਿਹੜਾ ਹੈਗਾ ਤੁਸੀਂ ਕਿਹਾ ਕਿ ਮਹਿੰਗਾਈ ਨੂੰ ਆਪ ਪਾਰਟੀ ਸਰਕਾਰ ਦੇ ਖਿਲਾਫ ਹੈਗਾ, ਇੱਕ ਨਸ਼ੇ ਦਾ ਮੁੱਦਾ ਬਹੁਤ ਹੈਗਾ ਇਹ।
ਆ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ। ਜਿਹੜਾ ਛੇਵਾਂ ਦਰਿਆ ਨਸ਼ੇ ਦਾ ਇੱਥੇ ਚਾਲੂ ਹੋਇਆ, ਉਹ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਜਲਦੀ ਤੋਂ ਜਲਦੀ ਨਸ਼ਾ ਖਤਮ ਕਰਾਂਗੇ, ਲੇਕਿਨ ਨਸ਼ਾ ਵੱਧਦਾ ਜਾ ਰਿਹਾ। ਜਿਹੜੇ ਨੌਜਵਾਨ ਉਹਨਾਂ ਦੀ ਮੌਤ ਹੁੰਦੀ ਜਾ ਰਹੀ ਆ ਔਰ ਲੜਕੀਆਂ ਜਿਹੜੀਆਂ ਉਹ ਵੀ ਨਸ਼ਾ ਕਰਨ ਲੱਗ ਪਈਆਂ। ਇਸ ਕਰਕੇ ਸਰਕਾਰ ਬਿਲਕੁਲ ਫੇਲ ਆ। ਅਸੀਂ ਕਹਾਂਗੇ ਭਗਵੰਤ ਮਾਨ ਅਸਤੀਫਾ ਦੇਵੇ ਔਰ ਜਲਦੀ ਤੋਂ ਜਲਦੀ ਇੱਥੇ ਸਾਡੀ ਸਰਕਾਰ ਆਵੇਗੀ, ਅਸੀਂ ਸਾਰਾ ਕੁਝ ਖਤਮ ਕਰਾਂਗੇ, ਕਿਉਂਕਿ ਸਾਡੇ ਅਮਿਤ ਸ਼ਾਹ ਜੀ ਜੋ ਵਾਅਦਾ ਕਰਦੇ ਨੇ ਉਹ ਨਿਭਾਉਂਦੇ ਨੇ, ਮੋਦੀ ਸਾਹਿਬ ਜੋ ਵਾਅਦਾ ਕਰਦੇ ਨੇ ਉਹ ਨਿਭਾਉਂਦੇ ਨੇ। ਜੋ ਮੋਦੀ ਸਾਹਿਬ ਸਾਡੇ ਸਿਰ ਦੇ ਉੱਤੇ ਬੈਠੇ ਹੋਣਗੇ, ਸਾਡੀ ਸਰਕਾਰ ਆਏਗੀ, ਅਸੀਂ ਨਸ਼ੇ ਵੀ ਖਤਮ ਕਰਾਂਗੇ ਔਰ ਵਿਕਾਸ ਦਾ ਕੰਮ ਵੀ ਕਰਾਂਗੇ।
ਬਚੰਦਾ ਜੀ, ਆਓ ਇੱਥੇ 2 ਮਿੰਟ। ਹਾਂਜੀ, ਜਿਹੜਾ ਅੱਜ ਦਾ ਜਿਹੜਾ ਹੈਗਾ ਵਾ ਪ੍ਰੋਟੈਸਟ ਜਿਹੜਾ ਕੀਤਾ ਗਿਆ, ਆਪਣਾ ਨਾਮ ਡੈਜੀਗੇਸ਼ਨ ਦੱਸਣੀ।
ਮੇਰਾ ਨਾਮ ਗੌਰਵ ਗੇਲਾ ਜੀ, ਮੈਂ ਬੀਜੇਪੀ ਦਾ ਯੂਥ ਵਿੰਗ ਦਾ ਪ੍ਰਧਾਨ ਆ ਅੰਮ੍ਰਿਤਸਰ ਜ਼ਿਲ੍ਹੇ ਦਾ। ਅੱਜ ਦਾ ਜਿਹੜਾ ਮੁਜ਼ਾਹਰਾ ਹੈ ਸੈਂਟਰ ਹਲਕੇ ਵੱਲੋਂ ਰਾਮ ਚਾਵਲਾ ਜੀ ਦੀ ਅਗਵਾਈ ਦੇ ਹੇਠ ਕਾਰਪੋਰੇਸ਼ਨ ਦੇ ਖਿਲਾਫ, ਜਿਹੜੀ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਕੀਤਾ ਗਿਆ। ਸਾਰੇ ਜਿਹੜੇ ਭਾਜਪਾ ਦੇ ਵਰਕਰ ਆ ਤੇ ਆਮ ਆਦਮੀ ਜਿਹੜੇ ਇੱਥੋਂ ਦੇ ਇਲਾਕਾ ਨਿਵਾਸੀ ਨੇ, ਉਹਨਾਂ ਨੇ ਵੀ ਇਹਦੇ ਵਿੱਚ ਹਿੱਸਾ ਲਿਆ। ਦੁਨੀਆ ਦਾ ਹਾਲ ਜਿਹੜਾ ਬੜਾ ਮਾੜਾ ਹੈ। ਦੀਵਾਲੀ ਵਾਲੇ ਦਿਨ ਵੀ ਮੈਂ ਕਹਾਂਗਾ ਕਿ ਜਿਹੜੀ ਲਿਫਟਿੰਗ ਉਹ ਚੰਗੀ ਤਰ੍ਹਾਂ ਕਰਵਾਈ ਨਹੀਂ ਗਈ ਲੋਕਾਂ ਦਾ। ਫੈਸਟੀਵਲ ਵੇਲੇ ਵੀ ਜਿਹੜਾ ਉਹ ਘਰਾਂ ਦੇ ਬਾਹਰ ਕੂੜਾ ਉਹਨਾਂ ਨੇ ਆਪ ਚੁੱਕਿਆ। ਬਦ ਤੋਂ ਬਦਤਰ ਹਾਲ ਹੁੰਦਾ ਜਾ ਰਿਹਾ। ਇੱਥੋਂ ਦਾ ਐਮਐਲਏ ਜਿਹੜਾ ਉਹ ਵੀ ਕਿ ਲੋਕਾਂ ਦੀ ਗੁਹਾਰ ਸੁਣ ਨਹੀਂ ਰਿਹਾ, ਕੰਮ ਕਰ ਨਹੀਂ ਰਿਹਾ। ਬੁਰਾ ਹਾਲ ਦਿਨੋਂ ਦਿਨ ਕਰੀ ਜਾ ਰਹੇ ਨੇ। ਕਾਰਪੋਰੇਸ਼ਨ ਇਹਨਾਂ ਕੋਲ ਸਾਂਭੀ ਨਹੀਂ ਜਾ ਰਹੀ। ਮੈਂ ਤੇ ਬੇਨਤੀ ਕਰਦਾ ਇਹਨਾਂ ਕੋਲ, ਜੇ ਇਹਨਾਂ ਕੋਲ ਨਹੀਂ ਸਾਂਭੀਆਂ ਜਾਂਦੀਆਂ ਕਾਰਪੋਰੇਸ਼ਨਾਂ ਸਰਕਾਰਾਂ, ਤੇ ਅਸੀਂ ਬੈਠੇ ਹਾਂ, ਓਪੋਜੀਸ਼ਨ ਨੂੰ ਮੌਕਾ ਦਿਓ, ਅਸਤੀਫਾ ਦਿਓ, ਸਾਨੂੰ ਲਾ ਕੇ ਦੇਖੋ, ਤੁਹਾਨੂੰ ਦੱਸਾਂਗੇ ਕੰਮ ਕਿੱਦਾਂ ਹੁੰਦੇ ਆ, ਕੰਮ ਕਿੱਦਾਂ ਕਰਾਏ ਜਾਂਦੇ ਤੇ ਕੰਮ ਕਿੱਦਾਂ ਹੁੰਦੇ ਆ। ਖੁਸ਼ਹਾਲ ਅੰਮ੍ਰਿਤਸਰ, ਖੁਸ਼ਹਾਲ ਪੰਜਾਬ ਦਾ ਜਿਹੜਾ ਇਹਨਾਂ ਨੇ ਸੁਪਨਾ ਠੱਗੀ ਮਾਰ ਕੇ ਲੋਕਾਂ ਨੂੰ ਦਿਖਾਇਆ, ਇਹ ਝੂਠਾ ਸੁਪਨਾ, ਉਹ ਅੱਜ ਅਸਲੀਅਤ ਲੋਕਾਂ ਦੇ ਸਾਹਮਣੇ ਆ ਰਹੀ ਹੈ। ਮੈਨੂੰ ਯਕੀਨ ਆ ਕਿ ਇਹ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਜਿਹੜਾ ਹੈ, ਦਿਨੋਂ ਦਿਨ ਡਿਲੇ ਕਰ ਰਹੇ ਨੇ, ਇਸੇ ਡਰ 'ਚ ਡਿਲੇ ਕਰ ਰਹੇ ਨੇ ਕਿ ਇਹ ਕਾਰਪੋਰੇਸ਼ਨ ਜਿਹੜੀ ਆ ਮੇਅਰ ਦੂਜੀਆਂ ਪਾਰਟੀਆਂ ਦੇ ਬਣਨਗੇ। ਇਸ ਕਰਕੇ ਇਹਨਾਂ ਨੇ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਨਾ ਕਰਾਉਣ ਦੀ ਠਾਣੀ ਹੋਈ ਹੈ। ਮੈਂ ਇਹੀ ਕਹਿੰਦਾ ਭਗਵੰਤ ਮਾਨ ਨੂੰ ਕਿ ਆਪਣੇ ਬੋਲੇ ਕੰਨਾਂ ਵਿੱਚ ਜਨਤਾ ਦੀ ਆਵਾਜ਼ ਸੁਣੇ, ਇਲੈਕਸ਼ਨ ਕਰਾਵੇ ਤੇ ਇਹਨੂੰ ਇਹਦੀ ਔਕਾਤ ਦਾ ਪਤਾ ਲੱਗੇ। ਬਹੁਤ।
ਰਾਜ ਕੁਮਾਰ ਸ਼ਰਮਾ। ਜਿਹੜਾ ਅੱਜ ਦਾ ਇਹ ਧਰਨਾ ਪ੍ਰਦਰਸ਼ਨ ਸੀ ਔਰ ਇਹ ਬਹੁਤ ਪੰਜਾਬ ਸਰਕਾਰ ਦੇ ਖਿਲਾਫ ਹੈ ਔਰ ਪੰਜਾਬ ਸਰਕਾਰ ਦੇ ਇਸ ਕਰਕੇ ਖਿਲਾਫ ਹੈ, ਪੰਜਾਬ ਸਰਕਾਰ ਜਦੋਂ ਦੀ ਬਣੀ ਆ, ਇਹ ਲੋਕ ਕਹਿੰਦੇ ਸੀ ਕਿ ਆਪਾਂ 2 ਦਿਨਾਂ 'ਚ, 4 ਦਿਨਾਂ 'ਚ ਆਪਾਂ ਨਸ਼ਾ ਖਾਲੀ ਸਮਾਪਤ ਕਰ ਦਿਆਂਗੇ, ਲੇਕਿਨ ਪੰਜਾਬ ਸਰਕਾਰ ਦੇ ਹਾਲਾਤ ਦੇਖੋ, ਨਸ਼ਾ ਕੀ ਹਿਸਾਬ ਇਹਨਾਂ ਖਤਮ ਕਰਨਾ ਸੀ, ਨਸ਼ਾ ਸਗੋਂ ਉਲਟਾ ਲਵਾਤਾ। ਹਰ ਪਿੰਡ 'ਚ, ਹਰ ਸ਼ਹਿਰ 'ਚ, ਹਰ ਸ਼ਹਿਰ ਦੀਆਂ ਗਲੀਆਂ 'ਚ ਨਸ਼ਾ ਵਿਕ ਰਿਹਾ ਵਾ, ਲੇਕਿਨ ਇਹ ਸੁੱਤੇ ਪਏ ਨੇ। ਔਰ ਇਹਨਾਂ ਦੇ ਜਦੋਂ ਦੀ ਸਰਕਾਰ ਬਣੀ ਹੈ, ਮੈਂ ਤਾਂ ਕਹਿੰਦਾ ਕਿ ਕੋਈ ਕੰਮ ਚੱਜ ਦਾ ਹੋਇਆ ਹੀ ਨਹੀਂ। ਜੇ ਕੂੜਾ ਸਫਾਈ ਦਾ ਲੈ ਲਓ ਤੇ ਘਰ ਜਗ੍ਹਾ ਜਗ੍ਹਾ ਤੇ ਢੇਰ ਲੱਗੇ ਪਏ ਨੇ ਔਰ ਇਹਨਾਂ ਕੋਲ ਉਹਨਾਂ ਨੂੰ ਪੈਸੇ ਦੇ, ਕਾਰਪੋਰੇਸ਼ਨ ਵਾਲਿਆਂ ਨੂੰ ਪੈਸੇ ਦੇਣ ਦੇ ਕੋਲ ਆਪਣੇ ਪੈਸੇ ਹੀ ਨਹੀਂ ਹੈਗੇ, ਬਜਟ ਹੀ ਨਹੀਂ ਹੈਗਾ। ਔਰ ਆਪਣੀਆਂ ਮੌਜਾਂ ਕਰਨਾ ਤਾਂ ਠੀਕ ਆ, ਏਡੇ ਏਡੇ ਮਹਿੰਗੇ ਪਰਦੇ, ਏਡੇ ਏਡੇ ਮਹਿੰਗੇ ਟਾਇਲਟ ਬਣਾਉਣ ਨੂੰ ਚੰਗੇ ਨੇ ਔਰ ਮਜ਼ਦੂਰ ਦੀ ਜਿਹੜੀ ਤਨਖਾਹ ਵਾ ਉਹ ਨਹੀਂ ਦੇ ਸਕਦੇ। ਇਹਨਾਂ ਦਾ ਬਹੁਤ ਮਾੜਾ ਹਾਲ ਹੈ। ਇਸੇ ਕਰਕੇ ਪੰਜਾਬ ਸਰਕਾਰ ਦਾ ਇਹ ਪੁਤਲਾ ਸਾੜਿਆ ਗਿਆ ਹੈ। ਭਗਵੰਤ ਮਾਨ ਮੁਰਦਾਬਾਦ। ਜੈ ਸ਼੍ਰੀ ਰਾਮ।
ਸਿੰਘ ਡੈਮਗੰਜ ਮੰਡਲ ਤੋਂ। ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਨਗਰ ਨਿਗਮ ਦੇ ਖਿਲਾਫ ਕੀਤਾ ਗਿਆ, ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ। ਗੁਰੂ ਕੀ ਨਗਰੀ ਅੰਮ੍ਰਿਤਸਰ ਪਵਿੱਤਰ ਸਥਾਨ ਆ, ਇੱਥੇ ਇਹਦੇ ਹਰ ਪਾਸੇ ਕੂੜੇ ਦੇ ਢੇਰ ਲੱਗੇ ਨੇ, ਕੋਈ ਸਾਫ ਸਫਾਈ ਨਹੀਂ। ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਹਜ਼ਾਰਾਂ ਕੀ ਨਾ ਲੱਖਾਂ ਦੇ ਤਾਦਾਦ ਵਿੱਚ ਇੱਥੇ ਸ਼ਰਧਾਲੂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ, ਦਰਬਾਰ ਸਾਹਿਬ, ਇੱਥੇ ਕੂੜੇ ਦੇ ਢੇਰ ਲੱਗੇ ਨੇ। ਇਹਨਾਂ ਦੀ ਸਾਫ ਸਫਾਈ ਹੋਣੀ ਬਹੁਤ ਜ਼ਰੂਰੀ ਆ।
ਠੀਕ ਹੈ, ਨਾਮ ਦੱਸ ਕੇ ਦੱਸ।
ਮੇਰਾ ਨਾਮ ਅਸ਼ੋਕ ਮਚੰਦਾ ਜੀ, ਜਨਰਲ ਸੈਕਟਰੀ ਮੰਡਲ ਇਸਲਾਮਾਬਾਦ ਤੋਂ। ਅੱਜ ਜਿਹੜਾ ਇੱਥੇ ਪ੍ਰੋਟੈਸਟ ਹੋਇਆ ਵਾ, ਥਾਂ ਥਾਂ ਤੇ ਗੰਦਗੀ, ਕੂੜੇ ਦੇ ਢੇਰ ਜਿਹੜੇ ਕਿ ਵੇਖਣ ਨੂੰ ਮਿਲ ਰਹੇ ਆ ਔਰ ਜਿਹੜੀ ਬਿਮਾਰੀ ਜਿਹੜੀ ਫੈਲ ਰਹੀ ਆ, ਲੋਕ ਬਿਮਾਰ ਹੋ ਰਹੇ ਆ, ਲੇਕਿਨ ਇਸ ਮਾਨ ਸਰਕਾਰ ਦੇ ਕੰਨਾਂ 'ਚ ਕੋਈ ਜੂੰ ਨਹੀਂ ਥਿੜਕ ਰਹੀ। ਇੱਥੋਂ ਤੀਕਰ ਕਿ ਕਮ ਸੇ ਕਮ ਦੀਵਾਲੀ ਦਾ ਇਹ ਮਹੀਨਾ ਵਾ, ਦੀਵਾਲੀ ਦੀ ਸਫਾਈ ਵੀ ਇਹਨਾਂ ਕੋਲ ਨਹੀਂ ਹੋ ਸਕੀ ਪੂਰੀ ਤਰ੍ਹਾਂ। ਕਿ ਦੀਵਾਲੀ ਵੀ ਗੋਡੇ ਗੋਡੇ ਬੋ ਦੇ ਵਿੱਚ ਲੋਕਾਂ ਨੇ ਖਰੀਦਦਾਰੀ ਕੀਤੀ ਹੈ ਤੇ ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੰਨਾ ਗੰਦ ਜੇ ਨਹੀਂ ਇਹਨਾਂ ਕੋਲ ਸਾਂਭਿਆ ਜਾਂਦਾ ਤੇ ਇਹ ਕਾਰਪੋਰੇਸ਼ਨ ਇਲੈਕਸ਼ਨ ਕਰਾਉਣ, ਜਿਹੜਾ ਨਵਾਂ ਕੌਂਸਲ ਆਏਗਾ ਆਪੇ ਉਹਦੀ ਜ਼ਿੰਮੇਵਾਰੀ ਹੋਏਗੀ, ਉਹ ਕਰਾਏਗਾ। ਅਤੇ ਇਹ ਜਿਹੜੀ ਸਰਕਾਰ ਹੈ ਸਭ ਤੋਂ ਘਟੀਆ ਸਰਕਾਰ ਬਰਾਮਦ ਹੋਈ ਹੈ। ਅਸੀਂ ਇਸ ਗੱਲ ਅਪੀਲ ਕਰਦੇ ਹਾਂ ਕਿ ਇਸ ਭਗਵੰਤ ਮਾਨ ਅਸਤੀਫਾ ਦੇਵੇ ਅਤੇ ਇਲੈਕਸ਼ਨ ਕਾਰਪੋਰੇਸ਼ਨ ਦੇ ਜਲਦ ਤੋਂ ਜਲਦ ਕਰਾ ਸਕੇ, ਤਾਂ ਕਿ ਇਸ ਸ਼ਹਿਰ ਦੀ ਨੁਹਾਰ ਨੂੰ ਅਸੀਂ ਬਦਲ ਸਕੀਏ, ਕਿਉਂਕਿ ਲੋਕ ਚਾਹੁੰਦੇ ਆ ਕਿ ਬੀਜੇਪੀ ਸਰਕਾਰ ਆਵੇ ਅਤੇ ਕੁਝ ਅੰਮ੍ਰਿਤਸਰ ਦਾ ਜਾਂ ਪੰਜਾਬ ਦਾ ਸੁਧਾਰ ਹੋ ਸਕੇ। ਇਹਨਾਂ ਦੇ ਗਲਤੀਆਂ ਦੇ ਕਾਰਨ ਅੱਜ ਇੰਨਾ ਕੁ ਕੁੱਤਾ ਸ਼ਹਿਰਾਂ ਦੇ ਵਿੱਚ ਹੋ ਗਿਆ ਅਵਾਰਾ, ਜਿਹੜਾ ਕਿ ਹਰ ਆਉਂਦੇ ਜਾਂਦੇ ਨੂੰ ਕੱਟ ਰਿਹਾ ਵਾ, ਲੇਕਿਨ ਇਹ ਉਹ ਕੁੱਤਿਆਂ 'ਤੇ ਵੀ ਕੋਈ ਨੱਥ ਨਹੀਂ ਪਾ ਸਕੇ। ਅਸੀਂ ਇਹਨਾਂ ਨੂੰ ਇਹ ਫਿਰ ਅਪੀਲ ਕਰਦੇ ਹਾਂ ਕਿ ਕਮ ਸੇ ਕਮ ਇਹ ਕੁੱਤਿਆਂ ਨੂੰ ਹੀ ਨੱਥ ਪਾ ਲਓ, ਹੋਰ ਤੇ ਤੁਸੀਂ ਕੀ ਕਰਨਾ ਵਾ? ਲੋਕਾਂ ਦੇ ਜਿਹੜੇ ਪੈਰ ਵੱਢਦੇ ਆ, ਲੱਤਾਂ ਵੱਢਦੇ, ਉਹ ਤੇ ਬਚਾ ਹੋ ਸਕੇ ਜੀ। ਠੀਕ ਹੈ ਜੀ।